ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਪਾਂ ਜਿਹੜੀ ਬੀਜੀ ਦੀ ਪਨੀਰੀ ਕੱਲ ਤੇ ਸਵੇਰੇ ਭਰਤਾ ਦੀ ਪਾਣੀ ਤੇ ਕਿਆਰੀ ਖਾ ਗਈ ਪਾਣੀ ਸਾਰਾ ਹੀ, ਤੇ ਗੇੜਾ ਮਾਰਨ ਆਏ ਤੀ ਪਨੀਰੀ ਵੱਲ। ਆ ਦੇਖੋ ਤੂਈਆਂ ਮਾਰਨ ਲੱਗ ਗਈ। ਪਨੀਰੀ ਤੁਰ ਪਈ ਵਧੀਆ। ਜ਼ਿਆਦਾ ਪਾਣੀ ਆਪਾਂ ਦਿਨ 'ਚ ਪਾ ਕੇ ਤਾਂ ਨਹੀਂ ਖੜਾਉਂਦੇ, ਪਾਣੀ ਗਰਮ ਹੋ ਜਾਂਦਾ ਏ। ਟੈਂਪਰੇਚਰ ਧੁੱਪਾਂ ਦਾ ਕਾਫੀ ਆ ਤੇ ਗਰਮੀ ਜ਼ਿਆਦਾ ਹੋਣ ਕਰਕੇ ਪਾਣੀ ਗਰਮ ਹੋ ਜਾਂਦਾ, ਫਿਰ ਉਹਦੇ ਨਾਲ ਤੂਈਆਂ ਫੁੱਕ ਜਾਂਦੀਆਂ ਨੇ। ਤੇ ਪਾਣੀ ਉਹ ਹਿਸਾਬ ਨਾਲ ਪਤਲਾ ਪਤਲਾ ਦੋ ਸਵੇਰੇ ਵੀ ਜਿਹੜਾ ਕਿਆਰੀ ਆਪੇ ਖਾ ਜਾਵੇ। ਤੇ ਹੁਣ ਇਹ 'ਚ ਕੱਲ੍ਹ ਨੂੰ ਪਾਵਾਂਗੇ ਕੱਖਾਂ ਵਾਲੀ ਦਵਾਈ। ਕੱਲ੍ਹ ਨੂੰ ਵੀ ਪਤਲਾ ਪਤਲਾ ਪਾ ਕੇ ਪਾਣੀ ਰੇਤੇ 'ਚ ਮਿਕਸ ਕਰਕੇ ਦੇ ਦਾਂਗੇ ਛਿੱਟਾ। ਇਹ ਆਪਣੀ ਪੰਜ ਕਿੱਲਿਆਂ ਦੀ ਪੌਦ ਹੋ ਜਾਣੀ ਹੈ ਇਹ ਇੱਕ ਕਿਆਰੀ। ਤੇ ਬਾਕੀ ਦੂਏ ਪਾਸੇ ਬੀਜਣ ਲਈ ਅੱਜ ਭਿਉਂਨੇ ਆ, ਉਹੀ ਚਾਰ ਪੰਜ ਦਿਨ ਦਾ ਗੈਪ ਪਾ ਕੇ ਬੀਜੀ ਜਾਣੀ ਆ ਕਿਆਰੀ। ਤੇ ਆਹ ਦੇਖੋ, ਆਹ ਆਪਣੀ ਕੀ ਤਿਆਰੀ ਤਿਆਰੀ ਕਰੀ ਹੋਈ ਆ ਇਹਦੀ ਕਿਆਰੀ ਦੀ। ਤੇ ਇੱਧਰ ਪਰਲੇ ਪਾਸੇ ਵੀ, ਤੇ ਬਾਕੀ ਦੂਈ ਮੋਟਰ ਤੇ ਵੀ ਆਪਣੀ ਬੀਜੀ ਹੋਈ ਆ ਜਿਹੜੀ ਉਧਰਲੀ ਤੇ ਉਧਰ ਲੱਗ ਜਾਣੀ ਆ ਉਹ। ਬਾਕੀ ਦੇਖੋ ਛੱਲੀ ਬਣ ਕੇ ਤਿਆਰ ਆ ਪੂਰੀ, ਤੇਰਾਂ ਅਠਾਹਠ ਆ ਇਹ, ਵਧੀਆ ਬੀਜ ਆ। ਤੇ ਦਾਣਾ ਹੋ ਗਿਆ ਪੂਰਾ ਕੈੜਾ, ਪੂਰਾ ਕੈੜਾ ਹੋ ਗਿਆ। ਤੇ ਹੇਠਾਂ ਗਿੱਲੀ ਉਹ ਆ, ਹੁਣ ਥੋੜ੍ਹਾ ਜਿਹਾ ਰੋਕ ਕੇ ਦੇਵਾਂਗੇ ਪਾਣੀ ਚਿੱਟੀ ਹੋਏ ਤੇ, ਤਾਂ ਹੀ ਛੇਤੀ ਪੱਕੂਗੀ। ਇਹਨੂੰ ਪੰਦਰਾਂ ਤਰੀਕ ਨੂੰ ਹੋ ਜਾਣੀ ਹੈ ਇੱਕ ਸੌ ਵੀਹ ਦਿਨ ਦੀ ਇਹ, ਤੇ ਇੱਕ ਪਾਣੀ ਹੋਰ ਆਊਗਾ। ਦੇਖੋ ਪੀਲਕੇ 'ਚ ਤੇ ਆਉਣ ਲੱਗ ਗਈ ਛੱਲੀ ਦਾ ਪੜਦਾ, ਸਮਝ ਲਓ ਪੱਕਣ ਲੱਗ ਗਈ ਇਹ। ਬਾਕੀ ਦੂਈ ਮੋਟਰ ਤੇ ਚੱਲਦੇ ਆ ਹੁਣ ਮੁਲਾਜ਼ਮ ਨੂੰ ਲੈ ਕੇ, ਉੱਥੇ ਕਰਾਉਣੀ ਆ ਮੱਕੀ ਦੇ ਆਲੇ ਦੁਆਲੇ ਕੱਖਾਂ ਵਾਲੀ ਸਪਰੇਅ, ਫਿਰ ਜੀਰੀ ਲਾਉਣ ਤੱਕ ਸਾਫ਼ ਰਹਿਣਗੀਆਂ ਵੱਟਾਂ ਆਲਾ ਦੁਆਲਾ। ਲੈ ਕੇ ਚੱਲਦੇ ਆ ਮੁਲਾਜ਼ਮ ਨੂੰ, ਨਾਲੇ ਉੱਧਰਲੀ ਮੱਕੀ ਦਿਖਾਉਂਦੇ ਆ ਆਪਾਂ ਤੁਹਾਨੂੰ। ਉਹ ਅਠਾਰਾਂ ਨੜਿਨਵੇਂ ਆ, ਉਹ ਹੈਗੀ ਆ ਪੰਦਰਾਂ ਮਾਰਚ ਦੀ ਬਿਜਾਈ ਆ। ਥੋੜ੍ਹੀ ਜਿਹੀ ਪਛੇਤੀ ਕਰਕੇ ਉਹਨੇ ਗਰੋਥ ਨਹੀਂ ਕਰੀ ਹੈਗੀ, ਝਾੜ ਵੀ ਘਟ ਸਕਦਾ ਪਰ ਝਾੜ ਤਾਂ ਵਧੀਆ ਰਹੂਗਾ। ਛੱਲੀ ਪੂਰੀ ਵਧੀਆ ਲੱਗੀ ਹੋਈ ਆ ਉਹਨੂੰ ਵੀ।
ਪੰਪ ਦੀਆਂ ਪਾ ਲਈਏ ਤਣੀਆਂ ਤੁਣੀਆਂ ਜੀਆਂ, ਅੱਜ ਨਵੀਆਂ ਲੈ ਕੇ ਆਏ ਆ। ਸੈੱਟ ਕਰਕੇ ਪਾ ਲਾ, ਜੰਮੇ ਹੋਏ ਹੈਗੀਆਂ ਨੇ, ਚੁਗੇ ਨਾ ਨਾ ਇਹ।
ਬਾਈ ਸੈੱਟ ਕਰ ਲਈ। ਨਹੀਂ ਚੁਗਦਾ।
ਚੱਲਦੇ ਆ ਲੈ ਕੇ ਮੁਲਾਜ਼ਮ ਨੂੰ। ਬੰਦਾ ਪੂਰਾ ਘੈਂਟ ਆ ਆਪਣਾ ਮੁਲਾਜ਼ਮ, ਕੰਮ ਦੇ ਚੱਕਦਾ ਪੂਰੇ ਫੱਟੇ।
ਕੰਮ ਤਾਂ ਕਰਨਾ ਹੀ ਹੈ ਵੀਰੇ।
ਹੂੰ ਕੰਮ ਦਾ ਕੋਈ ਵੀ ਬੰਦਾ, ਹਰੇਕ ਬੰਦੇ ਨੂੰ ਕੰਮ ਕੰਮ ਹੀ ਕਰਨਾ ਪੈਂਦਾ।
ਹਾਂ ਹਾਂ, ਕੰਮ ਵੀ ਕਰਨਾ ਪੈਂਦਾ ਹੈ।
ਆਹ ਮੋਟਰ ਤੇ ਵੀ ਲੱਗੇ ਹੋਏ ਆ ਤਿਆਰ ਕਰਨ ਪਨੀਰੀ ਵਾਲਾ। ਤੇ ਹਲਾ ਨਾ ਆਪਾਂ ਬਾਗੇ ਦੀ ਪਹਿਲਾਂ ਪਰਸੋਂ ਵੀਡੀਓ ਪਾਈ ਦੀ ਆਪਾਂ ਹਲਾ ਨਾ ਬਾਈ ਦੀ। ਤੇ ਬਾਕੀ ਹੁਣ ਰੂਟਾਵੇਟਰ ਮਾਰ ਕੇ ਫਿਰ ਸੁਹਾਗਾ ਮਾਰ ਦਾਂਗੇ, ਜ਼ਮੀਨ ਟਾਈਟ ਹੋ ਜੂਗੀ ਥੋੜ੍ਹੀ ਜਿਹੀ, ਫਿਰ ਪਨੀਰੀ ਪੱਟਣ ਲਈ ਸਹੀ ਰਹਿੰਦੀ ਆ, ਟੁੱਟਦੀ ਨਹੀਂ, ਪਟਾਇਆ ਲੇਬਰ ਵਾਲੇ ਪੱਟਦੇ ਨੇ। ਬਾਕੀ ਬਰੀਕ ਪੂਰੀ ਹੋ ਗਈ ਜ਼ਮੀਨ ਦੇਖੋ। ਤੇ ਚੱਲ ਰਿਹਾ ਟਮਾਟਰੀ ਰੂਟਾਵੇਟਰ ਤੇ ਨੌ ਫੁੱਟੇ ਤੇ। ਬਾਕੀ ਇੱਧਰ ਬੀਜਿਆ ਹੋਇਆ ਹਰਾ ਚਾਰਾ, ਇਹ ਦਿੱਤਾ ਹੋਇਆ ਕਿਸੇ ਨੂੰ ਇੰਨਾ ਕੁ। ਤੇ ਬਾਕੀ ਇੱਧਰ ਖੜੀ ਆ ਮੱਕੀ ਆਪਣੀ ਸਾਰੀ, ਉਹ ਤੇਰਾਂ ਅਠਾਹਠ ਆ। ਤੇ ਕੁਛ ਇਹਦੇ ਵਿੱਚ ਇੱਧਰਲੇ ਪਾਸੇ ਬਾਨਵੇਂ ਜ਼ੀਰੋ ਅੱਠ ਆ, ਤੇ ਉਹ ਪਰਲਾ ਖੇਤ ਵੀ ਬਾਨਵੇਂ ਜ਼ੀਰੋ ਅੱਠ ਦਾ ਹੀ ਆ। ਬਸ ਮੱਕੀਆਂ ਦਾ ਕੰਮ ਵੀ ਚੱਲ ਪੈਣਾ ਵਢਾਈ ਦਾ ਦਸ ਦਿਨ ਤੱਕ। ਮਨਾ ਲੱਗਿਆ ਹੋਇਆ ਵਾਹੁਣ, ਸੁੱਕੇ ਖੇਤ ਕਰਕੇ ਗਰਦ ਬਹੁਤ ਉੱਡਦੀ ਆ, ਬਹੁਤ ਜ਼ਿਆਦਾ ਗਰਦ ਉੱਡਦੀ ਆ। ਤੇ ਇੱਕ ਰੂਟਾਵੇਟਰ ਦੀਆਂ ਥੋੜ੍ਹੀਆਂ ਜਿਹੀਆਂ ਪੱਤੀਆਂ, ਸੌਰੀ ਪੱਤੀਆਂ ਆ ਗਿਆ, ਤਵੀਆਂ ਉੱਪਰ ਚੱਕਣ ਵਾਲੀਆਂ ਨੇ, ਹੇਠਾਂ ਨੇ ਬਾਹਲੀਆਂ ਕੱਢਦੀਆਂ ਨੇ ਮਿੱਟੀ 'ਚ ਦੇਖੋ। ਹੁਣ ਚੱਲਦਾ ਜੀ ਪਹਿਲੇ ਲੋਚ, ਦੇਖੋ ਕਿੰਨਾ ਮੂਹਰੋਂ ਭਰ ਜਾਣਾ ਰੂਟਾਵੇਟਰ ਨੇ ਪੂਰਾ। ਦੇਖੋ ਕਰਾਹ ਵਾਂਗ ਭਰਿਆ ਪਿਆ ਮੂਹਰੋਂ।
ਟਮਾਟਰ ਹੀ ਪੂਰਾ ਜ਼ੋਰ ਮਾਰਦਾ, ਦੇਖ ਲਓ ਰੂਟਾਵੇਟਰ ਪੂਰਾ ਭਰਿਆ ਪਿਆ ਮਿੱਟੀ ਨਾਲ। ਇਹ ਵੀ ਅਸੀਂ ਮਾੜਾ ਦੇਖਿਆ, ਮਾੜਾ ਡੈਮੋ ਲਾ ਕੇ, ਪਹਿਲੇ ਲੋ ਚੱਲਦਾ, ਲੋ ਹਾਈ ਮੀਡੀਅਮ ਵਾਲਾ swaraj ਆ ਇਹ। ਤਵੀਆਂ ਦਾ ਕਰਦੇ ਆ ਹੱਲ, ਉੱਪਰ ਚੱਕਾਂਗੇ ਜਿਹੜੀਆਂ ਸਾਈਡਾਂ ਤੇ ਤਵੀਆਂ ਨੇ, ਬਾਹਲੀਆਂ ਨੀਵੀਆਂ ਹੋਣ ਕਰਕੇ ਬਹੁਤ ਕੱਟਦੀਆਂ ਨੇ, ਮਿੱਟੀ ਇਕੱਠੀ ਹੋਈ ਜਾਂਦੀ ਆ ਮੂਹਰੇ, ਤੇ ਸੁੱਕੇ ਖੇਤ ਕਰਕੇ ਗਰਦ ਬਹੁਤ ਜ਼ਿਆਦਾ ਏ। ਮੱਕੀ ਵੀ ਦਿਖਾਉਂਦੇ ਆ ਆਪਾਂ ਤੁਹਾਨੂੰ। ਆਹ ਦੇਖੋ, ਇਹ ਹੈਗੀ ਆ ਆਪਣੀ ਤੇਰਾਂ ਅਠਾਹਠ ਆ ਇਹ, ਪੂਰੀ ਵਧੀਆ ਛੱਲੀ ਐਨ ਪੂਰੀ ਮੋਟੀ। ਦੇਖੋ, ਕਰੋ ਚੈੱਕ। ਝਾੜ ਹੈਗਾ ਇਹਦਾ ਸੱਠ ਸੁੱਠ ਦੇ ਲਵੇ ਨਿਕਲ ਆਉਂਦੀ ਆ, ਸੱਠ ਪੈਂਹਠ ਦੇ ਗਿੱਲੀ ਮੱਕੀ। ਲਾਗੇ ਦੀ ਪਨੀਰੀ 'ਚ ਕੱਖਾਂ ਵਾਲੀ ਦਵਾਈ ਪਾਉਣ ਦੂਰਾ ਛਿੱਟਾ ਦਿੰਨੇ ਆ ਆਪਾਂ, ਤੇ ਲੱਗਿਆ ਹੋਇਆ ਮੁਲਾਜ਼ਮ ਪਾਉਣ ਦਵਾਈ ਛਿੱਟਾ ਦੇ ਕੇ। ਬਾਕੀ ਪੌਦ ਮਾਰੇ ਹੀ ਤੂਈਆਂ ਜੀਆਂ। ਖੜੀ ਆ ਆਪਣੀ ਅਚਾਰ ਵਾਲੀ ਮੱਕੀ ਜਿਹੜੀ ਗੰਨੇ ਤੋਂ ਬਾਅਦ ਲਾਈ ਤੀ, ਹੋ ਗਈ ਵਧੀਆ ਇਹ ਵੀ ਪੂਰੀ ਐਨ ਵਧੀਆ ਗਰੋਥ ਕਰੀ ਆ। ਤੇ ਬਾਕੀ ਦੇਖੋ ਚੱਲਦੀ ਜੀ ਮੋਟਰ, ਮੱਕੀ ਨੂੰ ਪੈ ਰਿਹਾ ਪਾਣੀ, ਅਠਾਰਾਂ ਨੜਿਨਵੇਂ ਆਪਣੀ ਇਹ। ਦੇਖੋ, ਕਰੋ ਛੱਲੀ ਛੁੱਲੀ ਚੈੱਕ। ਬਾਕੀ ਆਹ ਪਟਾ ਭਰੇ ਤੋਂ ਬਾਅਦ ਫਿਰ ਦੂਏ ਪਟੇ ਨੂੰ ਛੱਡਦੇ ਆ। ਤੇ ਮੁਲਾਜ਼ਮ ਲਾਇਆ ਵੱਟਾਂ ਵੁੱਟਾਂ ਸਾਫ਼ ਕਰਨ ਆਲਾ ਦੁਆਲਾ। ਅੱਗੇ ਦੀ ਜੀ ਪਿੰਡੇ ਵਾਹੁਣ ਖੇਤ ਕਣਕ ਵਾਲਾ ਵਾਹਣ, ਤੇ ਉਰੇ ਬੀਜਾਂਗੇ ਪਨੀਰੀ ਵਿੱਘਾ ਕੁ, ਤੇ ਬਾਕੀ ਸਾਰਾ ਖੇਤ ਵਾਹੁੰਦੇ ਆ ਸੁੱਕਾ ਹੀ। ਤੇ ਆਹ ਥੋੜਾ ਜਿਹਾ ਪਨੀਰੀ ਵਾਲਾ ਭਰਿਆ ਹੋਇਆ ਏ ਤੇ ਬਾਹ ਰਿਹਾ, ਚੱਲਦਾ ਟਮਾਟਰ ਹੀ। ਬਾਕੀ ਆਪਾਂ ਆਹ ਵਿਚਾਲਲੀ ਵੱਟ ਵਾਹ ਦੇਣੀ ਆ ਤੇ ਕਣਕ ਵਾਲੀ ਉਹ ਵੱਟ ਰੱਖ ਲੈਣੀ ਆ ਉਹ ਪਰਲੀ। ਪੱਕੀ ਜੀਰੀ ਨੂੰ ਤਿੰਨ ਕਿਆਰੇ ਕਰਾਂਗੇ ਇੱਧਰ ਲੰਬੇ ਲੋਟ। ਤੇ ਚੱਲਦਾ ਕੰਮਕਾਰ।
ਚੱਲਦਾ ਕੰਮ ਕਰ ਵਧੀਆ?
ਹਾਂ, ਵਧੀਆ ਚੱਲਦਾ ਅਰੇ।
ਪਨੀਰ ਨੂੰ ਵਿੱਘਾ ਬਹੁਤ ਆ, ਫਿਰ ਕੱਲ ਨੂੰ ਮਾਰ ਦਾਂਗੇ ਸੁਹਾਗਾ।
ਠੀਕ ਆ। ਹਾਂ ਨਾ।
ਮਾੜਾ ਹਵਾ ਲੱਗ ਜੂ। ਹੈਂ?
ਪਾਤੂ ਬੀਜਦਾ ਏ।
ਹੂੰ।
ਹਾਂ, ਵਿਹਲੇ ਹਵਾ ਪੀਰੀ ਬੀਜ ਦੇ।
ਤੇ ਨਾਲੇ ਉਧਰ ਮੋਟਰਾਂ ਚੱਲਦੀਆਂ ਕਰਦਾ ਨੇ ਉਹ।
ਉਹਦਾ ਬੋਰਾ ਚਾਲੂ ਚੱਲਣੀ ਆ।
ਬੱਟਾਂ ਬੁੱਟਾਂ ਪਾ ਕੇ ਹਨਾ।
ਹਾਂ, ਫੇਰ ਪਾਰੀ ਦੇ ਰਹੀ ਆ ਉਹਨੂੰ।
ਹੂੰ।
ਹੂੰ।
ਆਉਂਦਾ ਟਮਾਟਰੀ ਰਿੰਗ ਦਾ। ਬਾਜ ਬਹੁਤ ਪਿਆਰੀ ਆ ਟਮਾਟਰੀ ਦੀ, swaraj ਦੀ, ਦੇਖੋ।